ਇੱਕ ਇੱਕ ਰੁਪਈਏ ਨੂੰ ਤਰਸ ਗਏ ਅਸੀਂ ਤੇ ਅੱਜ ਸਭ ਕੁਝ ਹੋਣ ਦੇ ਬਾਵਜੂਦ ਅਸੀਂ ਸੜਕ ਤੇ ਆ ਗਏ ਹਾਂ। ਤਾਂ ਮੈਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਵੀ 1 ਇੰਚ ਵੀ ਜ਼ਮੀਨ ਨਹੀਂ ਤੁਸੀਂ ਵੇਚਣੀ, ਚਾਹੇ ਕੋਈ PrivateBuilder ਹੈ, ਚਾਹੇ ਗਮਾਡਾ ਜਾਂ ਪੁੱਡਾ ਹੈ। ਇਹ ਸਰ ਸਾਡੇ ਨਾਲ 2008-9 ਦੇ ਵਿੱਚ ਬਾਜਵਾ ਡਿਵੈਲਪਰ ਵੱਲੋਂ ਜ਼ਮੀਨ ਦਾ ਸੌਦਾ ਡੀਲਰਾਂ ਰਾਹੀਂ ਕਰਾਇਆ ਗਿਆ ਸੀ। ਜ਼ਮੀਨ ਦਾ ਰੇਟ ਇੰਨੀ ਛੇਤੀ ਨਹੀਂ ਵੱਧਦਾ, ਪਲਾਟਾਂ ਦਾ ਰੇਟ ਬੜੀ ਤੇਜ਼ੀ ਨਾਲ ਵੱਧ ਜਾਂਦਾ। ਤੁਹਾਡੇ ਪੈਸੇ 3-4 ਸਾਲਾਂ 'ਚ ਚੌਗਣੇ ਪੰਜਵੇਂ ਪੰਜ ਗੁਣਾ ਤੱਕ ਪੈਸੇ ਵੱਧ ਜਾਣਗੇ। ਜਦੋਂ ਦੌਰ ਆਇਆ ਤੇ ਲੋਕਾਂ ਨੇ ਉਹ ਜਿਹੜੇ ਸਾਨੂੰ ਪਲਾਟ ਦਿਖਾਉਂਦੇ ਸੀ, ਨੰਬਰਿੰਗ ਸਾਨੂੰ ਦਿੱਤੀ ਹੋਈ ਸੀ, ਅਲੋਟ ਕੀਤੀ, ਉੱਥੇ ਕੋਠੀਆਂ ਬਣਨ ਲੱਗ ਗਈਆਂ। ਫਿਰ ਅਸੀਂ ਦੁਬਾਰਾ ਪਿਤਾ ਜੀ ਹੁਣੀ ਮਿਲੇ ਜਦ ਬਾਜਵੇ ਨੂੰ, ਤੇ ਉਦੋਂ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਮੈਂ ਅਗਲੇ ਲੋਟ 'ਚ ਜ਼ਿਆਦਾ ਵੱਡੇ ਪਲਾਟ ਦੇ ਦਾਂਗਾ। ਤੇ ਐਂ ਕਰਦੇ ਕਰਕੇ ਜਣੀ 22 ਕਿੱਲਿਆਂ 'ਚ ਮੁਸ਼ਤਰਕਾ ਖਾਤਾ ਸੀਗਾ ਤੇ ਸਾਡੇ ਐਂ ਬਸ ਰੁਲ ਗਏ ਅਸੀਂ, ਨਾ ਪੈਸੇ ਮਿਲੇ ਨਾ ਪਲਾਟ ਮਿਲੇ। ਮੇਰੇ ਕੋਲ ਭਾਂਡੇ ਵੀ ਹੈ ਨਹੀਂ, ਮੈਂ ਆਹ ਘਰ ਦੇ ਜਿਹੜੇ ਭਾਂਡੇ ਆ ਉਹਨਾਂ ਵਿੱਚ ਹੀ ਸਮਾਨ ਛੋਟਾ ਮੋਟਾ ਬਣਾ ਕੇ ਕਿ ਪਰਿਵਾਰ ਦੇ ਵਿੱਚ ਘੱਟੋ ਘੱਟ ਰੋਟੀ ਤਾਂ ਪੱਕ ਸਕੇ, ਸ਼ਾਮ ਦਾ ਜਾਂ ਸਵੇਰ ਦਾ ਚੁੱਲ੍ਹਾ ਬਣ ਸਕੇ। ਜ਼ਿਮੀਂਦਾਰ ਨੂੰ ਜ਼ਿਮੀਂਦਾਰ ਹੀ ਰਹਿਣ ਦਿਓ ਤੇ ਸਰਕਾਰ MSP ਤਾਂ ਦੇ ਨਹੀਂ ਪਾ ਰਹੀ।
ਪੰਜਾਬ ਸਰਕਾਰ ਇਹਨੋਂ ਦਿਨੀ Land Pooling ਦੀ ਗੱਲ ਕਰ ਰਹੀ ਹੈ। ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਉਹਨਾਂ ਦੀਆਂ ਜ਼ਮੀਨਾਂ ਲੈ ਲਿੱਤੀਆਂ ਜਾਣਗੀਆਂ, ਉਹਨਾਂ ਨੂੰ ਕਮਰਸ਼ੀਅਲ ਪਲਾਟ ਦਿੱਤੇ ਜਾਣਗੇ, ਉਹਨਾਂ ਨੂੰ ਰੈਜ਼ੀਡੈਂਸ਼ੀਅਲ ਪਲਾਟ ਦਿੱਤੇ ਜਾਣਗੇ ਤਾਂ ਜੋ ਆਪਣਾ ਗੁਜ਼ਾਰਾ ਕਰ ਸਕਣ, ਜਾਣੀ ਕਿ ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਸੋਹਣੀਆਂ ਸੋਹਣੀਆਂ ਕਲੋਨੀਆਂ ਉਸਾਰ ਦਿੱਤੀਆਂ ਜਾਣਗੀਆਂ। ਪਰ ਇਹਦਾ ਹਾਲ ਕੀ ਹੋਵੇਗਾ? ਕੀ ਕਿਸਾਨ ਇਸ ਨਾਲ ਸਰਵਾਈਵ ਕਰ ਸਕੇਗਾ ਜਾਂ ਜਿਹੜਾ ਕਿਸਾਨ ਹੈ ਬਿਲਕੁਲ ਖਤਮ ਹੋ ਜਾਵੇਗਾ? ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਕਿਸਾਨ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਰਜਿੰਦਰ ਸਿੰਘ ਹੈ, ਉਮਰ 56 ਸਾਲ ਹੈ, ਜਿਨ੍ਹਾਂ ਦੀ ਕਦੇ 22 ਕਿੱਲੇ ਜ਼ਮੀਨ ਮੋਹਾਲੀ ਦੇ ਵਿੱਚ ਸੀਗੀ। ਇਦਾਂ ਹੀ ਉਹਨਾਂ ਨੂੰ ਇੱਕ ਡੀਲਰ ਟੱਕਰਦਾ ਜਿਹੜਾ ਇਹੀ ਸੁਪਨੇ ਦਿਖਾਉਂਦਾ ਜਿਵੇਂ ਅੱਜ ਸਰਕਾਰ ਦਿਖਾ ਰਹੀ ਹੈ, ਪਲਾਟ ਦੇਣ ਦੀ ਗੱਲ ਕਰਦਾ, ਕਮਰਸ਼ੀਅਲ ਜਗ੍ਹਾ ਦੇਣ ਦੀ ਗੱਲ ਕਰਦਾ, ਰੈਜ਼ੀਡੈਂਸ਼ੀਅਲ ਜਗ੍ਹਾ ਦੇਣ ਦੀ ਗੱਲ ਕਰਦਾ ਤੇ ਉਹਨਾਂ ਤੋਂ ਜ਼ਮੀਨ ਲੈ ਲਿੱਤੀ ਜਾਂਦੀ ਆ। ਆਖਿਰਕਾਰ ਉਹ ਰਜਿੰਦਰ ਸਿੰਘ ਹੋਣੀ ਆਪਣੀ ਜ਼ਮੀਨ ਵੀ ਗਵਾ ਦਿੰਦੇ ਨੇ, ਪੈਸਾ ਵੀ ਕੁਝ ਹੱਥ ਨਹੀਂ ਲੱਗਦਾ ਤੇ ਹੁਣ ਮੋਹਾਲੀ ਦੇ ਪੰਜ ਫੇਸ ਵਿਖੇ ਇੱਕ ਸਟਾਲ ਲਾ ਕੇ ਜਿਹੜਾ ਰੋਟੀ ਦਾ ਕੰਮ ਕਰਨ ਨੂੰ ਮਜਬੂਰ ਨੇ। ਸਰਦਾਰ ਸਾਹਿਬ, ਆਖਿਰਕਾਰ ਇੱਥੇ ਤੱਕ 22 ਕਿੱਲਿਆਂ ਦਾ ਮਾਲਕ ਇੱਥੇ ਤੱਕ ਕਿਵੇਂ ਪਹੁੰਚਦਾ, ਕਿਵੇਂ ਰਿਹਾ ਸਫ਼ਰ, ਕੀ ਹੋਇਆ?
ਇਹ ਸਰ ਸਾਡੇ ਨਾਲ 2008-9 ਦੇ ਵਿੱਚ ਬਾਜਵਾ ਡਿਵੈਲਪਰ ਵੱਲੋਂ ਜ਼ਮੀਨ ਦਾ ਸੌਦਾ ਡੀਲਰਾਂ ਰਾਹੀਂ ਕਰਾਇਆ ਗਿਆ ਸੀ ਤੇ ਉਸ ਟਾਈਮ ਉਹਨਾਂ ਨੇ ਟਾਈਮ ਲਿਆ ਸੀ ਕਿ 2.5 ਸਾਲਾਂ 'ਚ ਪੈਸੇ ਦੇ ਦਾਂਗੇ। ਬਾਅਦ ਵਿੱਚ ਫਿਰ ਬਾਜਵਾ ਡਿਵੈਲਪਰ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਜ਼ਮੀਨ ਨਾ ਖਰੀਦੋ, ਜ਼ਮੀਨ ਦਾ ਰੇਟ ਇੰਨੀ ਛੇਤੀ ਨਹੀਂ ਵੱਧਦਾ, ਪਲਾਟਾਂ ਦਾ ਰੇਟ ਬੜੀ ਤੇਜ਼ੀ ਨਾਲ ਵੱਧ ਜਾਂਦਾ, ਤੁਹਾਡੇ ਪੈਸੇ 3-4 ਸਾਲਾਂ 'ਚ ਚੌਗਣੇ ਪੰਜਵੇਂ ਪੰਜ ਗੁਣਾ ਤੱਕ ਪੈਸੇ ਵੱਧ ਜਾਣਗੇ। ਤੇ ਅਸੀਂ ਉਹਨਾਂ ਦੀ ਗੱਲਾਂ 'ਚ ਆ ਗਏ ਤੇ ਉਹਨਾਂ ਨੇ ਇਸੇ ਤਰੀਕੇ ਨਾਲ ਸਾਡੇ ਤੋਂ ਜ਼ਮੀਨ ਦੀ ਅਟੋਰਨੀ ਵੀ ਲੈ ਲਈ ਫਾਦਰ ਸਾਹਿਬ ਤੋਂ।
ਅਤੇ ਐਂ ਕਰਦੇ ਕਰਕੇ ਜਾਣੀ 22 ਕਿੱਲਿਆਂ 'ਚ ਮੁਸ਼ਤਰਕਾ ਖਾਤਾ ਸੀਗਾ ਅਤੇ ਸਾਡੇ ਐਂ ਬਸ ਰੁਲ ਗਏ ਅਸੀਂ, ਨਾ ਪੈਸੇ ਮਿਲੇ ਨਾ ਪਲਾਟ ਮਿਲੇ। ਅਤੇ
ਕਿੰਨੇ ਦਾ ਲਾਲਚ ਦਿੱਤਾ ਗਿਆ ਸੀ, ਕਿੰਨਾ ਰੇਟ ਜਿਹੜਾ ਉਸ ਸਮੇਂ ਸੀਗਾ, ਕਿੰਨਾ
ਉਸ ਟਾਈਮ 1.5 ਕਰੋੜ ਰੁਪਏ ਪਰ ਕਿੱਲੇ ਦੇ ਹਿਸਾਬ ਨਾਲ ਮਤਲਬ ਉਹਨਾਂ ਨੇ ਜਿਹੜਾ ਕਮਿਟਮੈਂਟ ਕੀਤਾ ਸੀ ਕਿ 1.5 ਕਰੋੜ ਰੁਪਏ ਦੇ ਰਾਹੀਂ ਆਪਾਂ ਤੁਹਾਨੂੰ ਪੈਸੇ ਦੇਵਾਂਗੇ ਅਤੇ 2.5 ਸਾਲ ਦਾ ਮੈਕਸੀਮਮ ਟਾਈਮ ਹੈ, ਲੇਕਿਨ ਤੁਹਾਨੂੰ ਜਲਦੀ ਮਤਲਬ ਦੇ ਦਿਆਂਗੇ ਪੈਸੇ। ਅਤੇ ਉਹਦੇ ਬਾਅਦ ਫਿਰ ਉਹਨਾਂ ਨੇ ਨਵਾਂ ਚੱਕਰ ਪਾ ਲਿਆ ਕਿ ਤੁਸੀਂ ਪਲਾਟ ਨਾ ਲਓ, ਜ਼ਮੀਨ ਨਾ ਲਓ, ਪੈਸੇ ਨਾ ਲਓ, ਤੁਹਾਨੂੰ ਇਹ ਪਲਾਟ ਲੈ ਲਓ ਇਕੱਲੇ। ਉਹ ਪਲਾਟਾਂ ਦੀ ਅਸੀਂ ਗੱਲਾਂ 'ਚ ਆ ਕੇ ਰਜਿਸਟਰੀਆਂ ਕਰਾਈਆਂ ਨਹੀਂ, NDC ਬਣਾਤੀ, ਕੱਚੇ ਕਾਗਜ਼ ਜੇ ਬਣਾਤੇ ਉਹਨਾਂ ਨੇ। ਅਤੇ 8-10 ਸਾਲ ਤੱਕ ਖਾਲੀ ਰਹਿੰਦਾ, ਜਦੋਂ ਨਵੇਂ ਨਵੀਂ ਕੋਈ ਵੀ ਡਿਵੈਲਪਮੈਂਟ ਹੁੰਦੀ ਹੈ, ਕੋਠੀਆਂ ਛੇਤੀ ਛੇਤੀ ਬਣਦੀਆਂ ਨਹੀਂ। ਔਰ ਫਿਰ ਜਦੋਂ ਦੌਰ ਆਇਆ ਅਤੇ ਲੋਕਾਂ ਨੇ ਉਹ ਜਿਹੜੇ ਸਾਨੂੰ ਪਲਾਟ ਦਿਖਾਉਂਦੇ ਸੀ, ਨੰਬਰਿੰਗ ਸਾਨੂੰ ਦਿੱਤੀ ਹੋਈ ਸੀ, ਅਲੋਟ ਕੀਤੀ, ਉੱਥੇ ਕੋਠੀਆਂ ਬਣਨ ਲੱਗ ਗਈਆਂ। ਫਿਰ ਅਸੀਂ ਦੁਬਾਰਾ ਪਿਤਾ ਜੀ ਹੁਣੀ ਮਿਲੇ ਜਦ ਬਾਜਵੇ ਨੂੰ, ਅਤੇ ਉਦੋਂ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਮੈਂ ਅਗਲੇ ਲੋਟ 'ਚ ਜ਼ਿਆਦਾ ਵੱਡੇ ਪਲਾਟ ਦੇ ਦਾਂਗਾ, ਕਿ ਤੁਸੀਂ ਚਿੰਤਾ ਫਿਕਰ ਨਹੀਂ ਕਰਨੀ। ਅਤੇ ਇਹੀ ਦੌਰ ਲਗਾਤਾਰ ਚੱਲਦਾ ਰਿਹਾ ਅਤੇ 17-18 ਸਾਲ ਹੋ ਗਏ ਸਾਨੂੰ ਜੂਝਦਿਆਂ ਨੂੰ, ਨਾ ਪੈਸੇ, ਜ਼ਮੀਨ ਵੀ ਵਿਕ ਗਈ, ਅਟੋਰਨੀ ਵੀ ਹੋ ਗਈ, ਨਾ ਪਲਾਟ ਮਿਲੇ ਨਾ ਪੈਸੇ ਮਿਲੇ। ਅਤੇ ਅੱਜ ਦਿਹਾੜੀਆਂ ਕਰਨ ਨੂੰ ਮਜਬੂਰ ਹੋ ਗਏ। ਅਤੇ ਜਿਹੜੀ Land Pooling ਦੀ ਸਕੀਮ ਜਿਹੜੀ ਚਲਾ ਰਹੀ ਹੈ ਸਰਕਾਰ ਵੱਲੋਂ ਵੀ ਲੁਧਿਆਣੇ ਦਾ ਜਾਂ ਸਾਰੇ ਪੰਜਾਬ ਦੇ ਵਿੱਚ ਵੀ, ਤਾਂ ਮੈਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਵੀ 1 ਇੰਚ ਵੀ ਜ਼ਮੀਨ ਨਹੀਂ ਤੁਸੀਂ ਵੇਚਣੀ, ਚਾਹੇ ਕੋਈ PrivateBuilder ਹੈ, ਚਾਹੇ ਗਮਾਡਾ ਜਾਂ ਪੁੱਡਾ ਹੈ ਜਾਂ ਕੇਂਦਰੀ ਸਰਕਾਰ ਵੱਲੋਂ ਜੋ ਵੀ ਜ਼ਮੀਨਾਂ ਤੁਹਾਡੀਆਂ ਐਕਵਾਇਰ ਧੱਕੇ ਨਾਲ। ਸਰਕਾਰਾਂ ਦਾ ਕੰਮ ਇਹ ਨਹੀਂ ਹੈਗਾ ਕਿ ਜ਼ਿਮੀਂਦਾਰਾਂ ਦੀ ਜ਼ਮੀਨਾਂ ਵਿੱਚ ਧੱਕੇ ਤੋਂ ਕਬਜ਼ਾ ਕਰ ਰਿਹਾ ਹੈ ਭਗਵੰਤ ਮਾਨ ਸਰਕਾਰ। ਮੈਂ ਦੇਖਿਆ ਸਾਡੇ ਨਾਲ ਵੀ ਇਹ ਭਾਣਾ ਵਰਤਿਆ, ਇੱਕ PrivateBuilder ਨੇ ਕਰਿਆ, ਲੇਕਿਨ ਸਰਕਾਰਾਂ ਦਾ ਕੰਮ ਇਹ ਸ਼ੋਭਾ ਨਹੀਂ ਦਿੰਦਾ, ਨਾ ਨੀਤੀ ਹੈ ਕੋਈ ਕਿ ਜ਼ਿਮੀਂਦਾਰਾਂ ਦੀ Land Pooling ਦੇ ਰਾਹੀਂ।
ਮਤਲਬ ਕਹਿ ਸਕਦੇ ਹਾਂ ਕਿ ਜੋ ਅੱਜ ਸਰਕਾਰ ਜਿਹੜੀ Land Pooling scheme ਲੈ ਕੇ ਆਈ ਆ, ਉਹ ਤੁਸੀਂ ਪਹਿਲਾਂ ਉਹਦੇ ਭੋਗੀ ਹੋ, ਤੁਸੀਂ ਉਹ ਕਰ ਚੁੱਕੇ ਹੋ ਸਰ।
ਅਸੀਂ ਤਾਂ ਦੇਖੋ ਵਰਤਾਰਾ ਸਾਡੇ ਨਾਲ ਹੋ ਗਿਆ, ਭਾਣਾ ਵਰਤ ਗਿਆ ਕਿ ਆਪਾਂ ਆਪਣਾ ਫਿਊਚਰ, ਆਪਣੇ ਬੱਚਿਆਂ ਦਾ ਫਿਊਚਰ। ਮੇਰੇ ਫਾਦਰ ਦੀ ਤਾਂ ਡੈਥ ਹੋ ਚੁੱਕੀ ਹੈ, ਮਦਰ ਹੈਗੀ ਹੈ 90 ਸਾਲ ਦੀ, ਅਤੇ ਦਵਾਈ ਬੂਟੀ ਵੀ ਮਤਲਬ ਉਹਨਾਂ ਨੂੰ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਅਤੇ ਅਸੀਂ ਉਹ ਵੀ ਨਹੀਂ ਪ੍ਰੋਵਾਈਡ ਕਰਾ ਪਾ ਰਹੇ। ਇਸ ਤਰੀਕੇ ਦਾ ਦੌਰ ਦੇਖਿਆ। ਫਿਰ ਬੱਚਿਆਂ ਦੀ ਪੜ੍ਹਾਈਆਂ ਦੀਆਂ ਫੀਸਾਂ ਨਹੀਂ ਦੇ ਹੋ ਰਹੀਆਂ, ਜਾਂ ਆਮ ਜੇ ਕੋਈ ਘਰ ਵਿੱਚ ਕੋਈ ਸਮਾਨ ਹੈ, ਬੱਚਾ ਕੋਈ ਮੰਗ ਲੈਂਦਾ, ਨਿਆਣਾ ਇੱਕ ਦੂਜੇ ਨੂੰ ਦੇਖ ਕੇ, ਤਾਂ ਮੈਂ ਤਾਂ ਬਹੁਤ ਤੰਗ, ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਮਤਲਬ 17-18 ਸਾਲ ਤੋਂ ਗੇੜੇ ਮਾਰ ਮਾਰ ਕੇ ਪ੍ਰਾਈਵੇਟ ਬਿਲਡਰਾਂ ਦੇ, ਨਾ ਪੈਸਾ ਦਿੰਦੇ ਆ ਨਾ ਪਲਾਟ ਦਿੰਦੇ ਆ। ਅਤੇ ਅੱਜ ਦੀ ਡੇਟ ਵਿੱਚ ਆਹ ਛੋਟਾ ਜਿਹਾ ਕਿੱਤਾ, ਮੇਰੇ ਕੋਲ ਭਾਂਡੇ ਵੀ ਹੈ ਨਹੀਂ, ਮੈਂ ਆਹ ਘਰ ਦੇ ਜਿਹੜੇ ਭਾਂਡੇ ਆ ਉਹਨਾਂ ਵਿੱਚ ਹੀ ਸਮਾਨ ਛੋਟਾ ਮੋਟਾ ਬਣਾ ਕੇ ਕਿ ਪਰਿਵਾਰ ਦੇ ਵਿੱਚ ਘੱਟੋ ਘੱਟ ਰੋਟੀ ਤਾਂ ਪੱਕ ਸਕੇ, ਸ਼ਾਮ ਦਾ ਜਾਂ ਸਵੇਰ ਦਾ ਚੁੱਲ੍ਹਾ ਬਣ ਸਕੇ।
ਚਲੋ ਭਾਵੁਕ ਨਾ ਹੋ ਤੁਸੀਂ, ਇਹ ਬੜਾ ਔਖਾ ਦੌਰ ਹੈ, ਅਸੀਂ ਵੀ ਉਹੀ ਕਿਸਾਨਾਂ ਕਰਕੇ ਕਰ ਰਹੇ ਹਾਂ, ਮੰਨ ਸਕਦੇ ਹਾਂ ਕਿ ਬੜਾ ਔਖਾ ਭਾਵੁਕ ਦੌਰ।
ਬਹੁਤ ਔਖਾ ਸਮਾਂ ਹੈ ਜੀ, ਤੇ ਇੱਕ ਇੱਕ ਰੁਪਈਏ ਨੂੰ ਤਰਸ ਗਏ ਅਸੀਂ, ਤੇ ਅੱਜ ਸਭ ਕੁਝ ਹੋਣ ਦੇ ਬਾਵਜੂਦ ਅਸੀਂ ਸੜਕ 'ਤੇ ਆ ਗਏ ਹਾਂ। ਤੇ ਮੈਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਵੀ ਗੱਲਾਂ 'ਚ ਨਹੀਂ ਆਉਣਾ, ਜੋ ਵੀ ਜਾਇਦਾਦ, ਜ਼ਮੀਨ ਜਾਇਦਾਦ, ਖੇਤ ਹੈ ਆਪਣੇ, ਉਹ ਬਰਕਰਾਰ ਰੱਖੋ, ਆਪਣੇ ਕੋਲ ਰੱਖੋ। ਤੇ ਜਿਹੜੀ ਸਰਕਾਰਾਂ ਜਾਂ ਪੁੱਡਾ ਜਾਂ ਗਮਾਡਾ ਦੀ Land Pooling ਹੈ ਜਾਂ ਪੰਜਾਬ ਸਰਕਾਰ ਦੀ ਜਿਹੜੀ 24,000 ਕਿੱਲੇ ਲੁਧਿਆਣੇ ਜਾਂ ਪੰਜਾਬ ਵਿੱਚ ਹੋਰ ਵੀ ਅਲੱਗ-ਅਲੱਗ ਥਾਵਾਂ 'ਤੇ ਚੱਲਣੀਆਂ ਸਕੀਮਾਂ ਇਹ, ਤਾਂ ਇੱਕ ਵੀ ਆਪਾਂ ਸਾਰੇ ਜਥੇਬੰਦੀਆਂ ਨੇ ਇਕੱਲੇ ਇਕੱਲੇ ਘਰ ਤੋਂ ਉੱਠ ਕੇ ਆਪਾਂ ਵਿਰੋਧ ਕਰਨਾ ਇਸ ਨੀਤੀ ਦਾ। ਸਾਨੂੰ ਨਹੀਂ ਲੋੜ, ਸਾਨੂੰ ਤਾਂ ਖੇਤੀ ਜ਼ਿਮੀਂਦਾਰ ਨੂੰ ਜ਼ਿਮੀਂਦਾਰ ਹੀ ਰਹਿਣ ਦਿਓ। ਤੇ ਸਰਕਾਰ MSP ਤਾਂ ਦੇ ਨਹੀਂ ਪਾ ਰਹੀ, ਪਰ ਫਿਰ ਵੀ ਅਸੀਂ ਸਬਜ਼ੀਆਂ ਉਗਾ ਲਾਂਗੇ, ਦਾਲਾਂ ਉਗਾ ਲਾਂਗੇ, ਲੇਕਿਨ ਅਸੀਂ ਕਣਕ ਝੋਨਾ ਵੀ ਨਹੀਂ ਬੀਜਾਂਗੇ, ਲੇਕਿਨ ਅਸੀਂ ਜ਼ਮੀਨਾਂ ਆਪਣੀਆਂ ਗਵਾਉਣੀਆਂ ਨਹੀਂ ਚਾਹੁੰਦੇ, ਕਿਉਂਕਿ ਮੈਂ ਤਾਂ ਰੁਲ ਚੁੱਕਿਆ ਹਾਂ। ਤੇ ਇਹੀ ਕੰਮ ਸਾਰਾ ਪੰਜਾਬ ਦੇ ਵਿੱਚ ਵੀ ਹੋਣਾ ਹੈ, ਭਾਵੇਂ ਸਰਕਾਰਾਂ ਲਾ ਲਓ, ਭਾਵੇਂ ਬਿਲਡਰਾਂ ਲਾ ਲਓ, ਇਹ ਸਭ ਨੇ ਠੱਗੀ ਦੇ ਹੀ ਰਸਤਾ ਅਪਣਾਉਣਾ ਹੈ। ਜ਼ਿਮੀਂਦਾਰ ਨਾਲ ਕਿਸੇ ਨੇ ਵੀ ਮਤਲਬ ਸਾਥ ਨਹੀਂ ਦੇਣਾ, ਧੋਖਾ ਹੀ ਦੇਣਾ।
ਅੱਛਾ, ਤੁਸੀਂ ਜਦ ਜ਼ਮੀਨ ਜਦ ਹੱਥੋਂ ਗਈ ਆ, ਤੁਸੀਂ ਕਦੇ ਸੋਚਦੇ ਹੋ ਵੀ ਕਿੰਨੇ ਕਦੇ ਇੰਨੇ ਕਿੱਲਿਆਂ ਦੇ ਮਾਲਕ ਤੇ ਅੱਜ ਇੱਥੇ ਇੱਦਾਂ ਇੱਦਾਂ ਗੁਜ਼ਾਰਾ ਕਰਨਾ ਪੈ ਰਿਹਾ, ਔਖਾ ਤਾਂ ਹੁੰਦਾ ਪਰਿਵਾਰ ਸਰਵਾਈਵ?
ਬਹੁਤ ਜ਼ਿਆਦਾ ਔਖਾ ਜੀ, ਕਿਉਂਕਿ ਅਸੀਂ ਆਪਣੇ ਮਾਂ-ਬਾਪ, ਸਾਡੇ ਪੇਰੈਂਟਸ ਜਾਂ ਸਾਡੇ ਬਾਪੂ ਜੀ, ਮਾਤਾ ਜੀ ਤਾਂ ਨਹੀਂ ਚਾਹੁੰਦੇ ਸੀ ਕਿ ਜ਼ਮੀਨ ਵੇਚੀਏ, ਲੇਕਿਨ ਅਸੀਂ ਲਾਲਚ ਵਿੱਚ ਆ ਗਏ, ਡੀਲਰਾਂ ਦੀ ਗੱਲਾਂ 'ਚ ਆ ਗਏ ਔਰ ਅਸੀਂ ਆਪਣੇ ਮਾਂ-ਬਾਪ ਨੂੰ ਤਿਆਰ ਕਰ ਲਿਆ ਜ਼ਮੀਨ ਵੇਚਣ ਲਈ ਕਿ ਉਹਨਾਂ ਨੇ ਸਾਡੇ ਖਾਤਰ ਕਿ ਚਲੋ ਨਿਆਣਿਆਂ ਦਾ ਭਲਾ ਹੋ ਜਾਊਗਾ, ਵੱਧ ਜ਼ਮੀਨ ਲੈ ਲਾਂਗੇ ਕਿਤੇ, ਕਿਉਂਕਿ ਜ਼ਿਮੀਂਦਾਰ ਨੇ ਤਾਂ ਖੇਤੀ ਉਹ ਕਰਨੀ ਹੁੰਦੀ ਹੈ, ਲੇਕਿਨ ਸਾਨੂੰ ਨਹੀਂ ਪਤਾ ਸੀ ਕਿ ਸਾਡੇ ਨਾਲ ਇਹ ਭਾਣਾ ਵਰਤ ਜੂਗਾ।
ਇੰਨੀ ਜ਼ਮੀਨ ਦੇ ਮਾਲਕ ਫਸਲ ਵੱਢਦੇ ਸੀ, ਹੱਥਾਂ 'ਚ ਇੰਨਾ ਪੈਸਾ ਨਜ਼ਰ ਆਉਂਦਾ ਸੀ, ਕਦੇ ਹੁਣ ਹੋਏ ਜਾਂ ਸਬੱਬ ਬਣਿਆ?
ਸਾਡੇ ਤਾਂ ਜੀ ਕੰਮ ਹੈ, ਸਾਡਾ ਪਿੰਡ ਦਾ ਜ਼ਿਆਦਾਤਰ ਸਬਜ਼ੀਆਂ ਦੀ ਪੈਦਾਵਾਰ ਹੁੰਦੀ ਹੈ, ਗੋਭੀ, ਆਲੂ ਲਾ ਲਓ, ਖੀਰੇ, ਕਰੇਲੇ ਲਾ ਲਓ ਗਰਮੀਆਂ ਦੇ, ਔਰ ਠੰਡ ਦੀ ਗੋਭੀ ਬੜੀ ਅੱਛੀ ਪੈਦਾਵਾਰ ਹੁੰਦੀ ਹੈ, ਲੱਖਾਂ ਰੁਪਏ ਆਉਂਦਾ ਸੀ ਉਹਦੇ ਵਿੱਚ ਵੀ। ਅਤੇ ਅੱਜ ਆਪਾਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹਾਂ, ਔਰ ਜਦੋਂ ਸਮਾਂ ਖਰਾਬ ਆਉਂਦਾ ਹੈ, ਮਾੜਾ ਆਉਂਦਾ, ਤਾਂ ਕੋਈ ਰਿਸ਼ਤੇਦਾਰ ਨੇੜੇ ਨਹੀਂ ਖੜ੍ਹਦਾ, ਕੋਈ ਚਾਚੇ ਤਾਏ ਮਾਮੇ ਮਾਸੀਆਂ ਕੋਈ ਵੀ ਨੇੜੇ ਨਹੀਂ ਖੜ੍ਹਦਾ।
ਹੁਣ ਜਿਹੜੀ ਤੁਹਾਡੀ ਜ਼ਮੀਨ ਆ ਮੋਹਾਲੀ 'ਚ ਆਉਂਦੀ ਆ, ਖਰੜ ਦੇ ਵਿੱਚ ਵੱਡੀਆਂ ਵੱਡੀਆਂ ਬਿਲਡਿੰਗਾਂ ਉਹ 'ਚ ਬਣ ਚੁੱਕੀਆਂ ਨੇ, ਕਦੇ ਲੰਘਦੇ ਹੋਏ ਕਦੇ ਮਨ ਨੂੰ ਝੰਜੋੜ ਹੁੰਦੀ ਆ, ਕਦੇ ਤੁਹਾਨੂੰ ਦੁੱਖ ਹੁੰਦਾ?
ਬਿਲਕੁਲ ਜੀ, ਜੇ ਤਾਂ ਸਾਨੂੰ ਪੈਸਾ ਮਿਲ ਜਾਂਦਾ ਤਾਂ ਚਲੋ ਬੰਦਾ ਮਾੜਾ ਮੋਟਾ ਸਬਰ ਕਰ ਵੀ ਲੈਂਦਾ, ਸਾਨੂੰ ਤਾਂ ਉਸ ਜ਼ਮੀਨ ਦੇ ਬਦਲੇ ਮਿਲਿਆ ਵੀ ਕੱਖ ਨਹੀਂ। ਅਤੇ ਬੜਾ ਦੁੱਖ ਹੁੰਦਾ ਹੈ ਕਿ ਸਾਡੇ ਬਾਬਾ ਜੀ ਸਵਰਗਵਾਸੀ ਸ਼ੰਕਰ ਸਿੰਘ ਜੀ ਔਰ ਮੇਰੇ ਪਿਤਾ ਜੀ ਨੇ ਬੜੀ ਔਖੇ ਸਮੇਂ ਵਿੱਚ ਇਹ ਜ਼ਮੀਨਾਂ ਬਣਾਈਆਂ ਸੀ, ਅਤੇ ਅੱਜ ਉਹਨਾਂ ਨੂੰ ਦੇਖ ਕੇ ਦੁੱਖ ਹੁੰਦਾ। ਉੱਥੇ ਆਲੀਸ਼ਾਨ ਕੋਠੀਆਂ ਬਣ ਗਈਆਂ, 60-60 ਫੁੱਟ ਰੋਡ ਚੌੜੇ ਬਣ ਗਏ ਆ, ਅਤੇ ਅੱਜ ਆਪਾਂ ਬੇਘਰ ਵਰਗੇ ਹੋ ਗਏ ਹਾਲਾਤ ਕਿ ਪਰਿਵਾਰ ਨੂੰ ਰੋਟੀ ਦਾ ਵੀ ਹੀਲਾ ਖਤਮ ਹੋ ਗਿਆ। ਅਤੇ ਇੱਕ ਰੇਹੜੀ ਆਮ ਉਹ ਰੇਹੜੀ ਵੀ ਲਾਉਂਦੇ ਆ ਤਾਂ ਉਰੇ ਵੀ ਸਟੇਟ ਆਫਿਸ, MC office ਵਾਲੇ ਤੰਗ ਕਰਦੇ ਆ। ਅਤੇ ਇੱਕ ਮਜਬੂਰੀ ਨੂੰ ਬਸ ਕਿ ਨਿਆਣਿਆਂ ਖਾਤਰ ਦੋ ਡੰਗ ਦੀ ਰੋਟੀ ਬਣਾ ਸਕੀਏ, ਉਹਦੇ ਲਈ ਉਰੇ ਖੜ੍ਹਦੇ ਆ।
ਘਰ ਦੇ ਭਾਂਡੇ ਆ ਜੀ, ਕੋਈ ਪ੍ਰੋਫੈਸ਼ਨਲ ਨਹੀਂ ਹੈਗਾ ਮੈਂ, ਕੋਈ ਕੁੱਕ ਵੀ ਪ੍ਰੋਫੈਸ਼ਨਲ ਨਹੀਂ ਹੈਗਾ। ਆਮ ਜਿਵੇਂ ਆਪਾਂ ਘਰਾਂ 'ਚ ਬਣਾਈਦਾ ਉਵੇਂ ਦਾ ਖਾਣਾ, ਬਸ ਇੱਕ ਪਰਿਵਾਰ ਪਾਲਣ ਲਈ ਇੱਕ ਨਵਾਂ ਰੁਜ਼ਗਾਰ ਚਲਾ ਰਹੇ ਹਾਂ ਜੀ।
ਮਤਲਬ ਬਿਲਕੁਲ ਇਹ ਜਿੰਦ ਰੋਡ ਤੇ ਆ,
ਰੋਡ 'ਤੇ ਆ ਗਏ ਜੀ, ਰੋਡ 'ਤੇ ਆ ਗਏ ਔਰ ਰੋਡ 'ਤੇ ਵੀ ਇਸ ਕਦਰ ਆ ਗਏ ਕਿ ਬਸ ਕੋਈ ਬਾਲੀ ਵਾਰਸ ਹੈ ਨਹੀਂ।
ਜ਼ਮੀਨਾਂ ਦਾ ਮਾਲਕ ਰੋਡ ਤੇ ਰੁਲਣ ਨੂੰ ਮਜਬੂਰ।
ਮੈਂ ਜੇ ਆਪਾਂ ਵੇਚਾਂਗੇ, ਲਾਲਚ ਵਿੱਚ ਆਵਾਂਗੇ ਤਾਂ ਸਾਰਿਆਂ ਨਾਲ ਇਹੀ ਹਾਲ ਹੋਣਾ, ਬਖਸ਼ਣਾ ਕਿਸੇ ਨੇ ਨਹੀਂ। ਜਿਹੜੇ ਬਿਲਡਰ ਹੈਗੇ ਆ ਜਾਂ ਕੋਲੋਨਾਈਜ਼ਰ ਹੈਗੇ ਆ ਜਾਂ ਸਰਕਾਰੀ ਪੁੱਡਾ ਗਮਾਡਾ, ਇਹ Land Pooling ਤਾਂ ਤੁਹਾਡੀ ਜੇ ਤੁਹਾਨੂੰ ਮਿਲ ਵੀ ਗਈ ਨਾ, ਤਾਂ ਡੀਲਰਾਂ ਨੇ ਤੁਹਾਨੂੰ ਬੈਠਣ ਨਹੀਂ ਦੇਣਾ ਘਰੇ, ਤੁਹਾਡੇ ਘਰੇ ਲਾਲਚ ਦੇ ਦੇ ਕੇ ਲੈ ਜਾਣੇ ਆ ਅਤੇ ਤੁਸੀਂ ਫੇਰ ਪੈਸੇ ਖਰਚ ਲੈਣੇ, ਕਿਸੇ ਨੇ ਗੱਡੀਆਂ ਖਰੀਦ ਲੈਣੀਆਂ, ਕਿਸੇ ਨੇ ਆਪਣੇ ਆਲੀਸ਼ਾਨ ਕੋਠੀਆਂ ਪਾ ਲੈਣੀਆਂ ਔਰ ਬਾਅਦ ਵਿੱਚ ਜ਼ਿਮੀਂਦਾਰ ਦਾ ਕਿੱਤਾ ਵੀ ਖਤਮ ਹੋ ਰਿਹਾ। ਔਰ ਜਦੋਂ 10-20 ਸਾਲ ਬਾਅਦ ਘਰ ਦਾ ਪੇਂਟ ਕਰਨਾ ਤਾਂ ਉਹਦੇ ਲਈ ਵੀ ਤੁਹਾਨੂੰ ਕੋਲ ਸਾਧਨ ਹੋਣਾ ਨਹੀਂ, ਕਿਉਂਕਿ ਸਾਡਾ ਕੰਮ ਹੈ ਖੇਤੀ ਕਰਨਾ ਔਰ ਜਦੋਂ ਖੇਤੀ ਮੁੱਕ ਜੂਗੀ ਤਾਂ ਫਿਰ ਰੁਲਣ ਲਈ ਤਿਆਰ ਰਹਿਣਾ ਪੈਣਾ, ਜਿਵੇਂ ਅਸੀਂ ਰੁਲ ਗਏ ਹਾਂ। ਮੈਂ ਐਗਜ਼ਾਮਪਲ ਹੈ ਇਸ ਚੀਜ਼ ਦਾ। ਬਾਕੀ ਮੇਰੇ ਬੇਨਤੀ ਉਹ ਕਰ ਸਕਦੇ ਹਾਂ ਜੀ ਅਸੀਂ ਤਾਂ ਸਾਰੇ ਪੰਜਾਬ ਨੂੰ, ਸੋਚਣਾ ਸਮਝਣਾ ਹਰੇਕ ਬੰਦੇ ਦੀ ਆਪਣੀ ਆਪਣੀ ਰਾਏ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ। ਰਜਿੰਦਰ ਸਿੰਘ ਹੋਣੀ ਨੇ ਜਿਹੜੇ ਕਿ ਹੁਣ ਆਪਣੇ ਬੱਚਿਆਂ ਨੂੰ ਪਾਲ ਰਹੇ ਨੇ, ਇਸ ਤਰੀਕੇ ਦੇ ਨਾਲ ਆਪਣਾ ਠੀਹਾ ਲਾ ਰਹੇ ਨੇ ਇੱਥੇ ਮੋਹਾਲੀ ਦੀ ਮਾਰਕੀਟ ਦੇ ਵਿੱਚ, ਓਪਨ ਥਾਂ ਦੇ ਉੱਤੇ, ਥੋੜੀ ਜਗ੍ਹਾ ਦੇ ਉੱਤੇ। ਇਹ ਨਹੀਂ ਕਹਿ ਸਕਦੇ ਕਿ ਬਹੁਤ ਜਿਹੜਾ ਆ ਗੁਜ਼ਾਰਾ ਸਹੀ ਚੱਲਦਾ, ਪਰ ਗੁਜ਼ਾਰਾ ਕਰਨ ਲਈ ਇਹ ਕੰਮ ਕਰਨਾ ਪੈ ਰਿਹਾ, ਕਿਉਂਕਿ ਕਦੇ 22 ਕਿੱਲਿਆਂ ਦੇ ਮਾਲਕ, ਕਦੇ 22 ਕਿੱਲਿਆਂ ਦੇ ਟੌਰ ਦੇ ਨਾਲ ਰਹਿਣ ਵਾਲੇ, ਮੁੱਛ ਨੂੰ ਵੱਡਾ ਦੇ ਕੇ ਕੰਮ ਕਰਨ ਵਾਲੇ ਤੇ ਆਪਣਾ ਜੀਵਨ ਅਲੰਚ ਬਿਤਾਉਣ ਵਾਲੇ ਡੀਲਰਾਂ ਦੇ ਧੱਕੇ ਚੜ੍ਹਦੇ ਨੇ, ਸਰਕਾਰਾਂ ਦੇ ਧੱਕੇ ਚੜ੍ਹਦੇ ਨੇ, ਉਹਨਾਂ ਲੋਕਾਂ ਦੇ ਧੱਕੇ ਚੜ੍ਹਦੇ ਨੇ ਜਿਹੜੇ Land Pooling ਦੀਆਂ ਗੱਲਾਂ ਕਰਦੇ ਆ। ਵਾਅਦੇ ਇਹਨਾਂ ਨਾਲ ਵੀ ਉਹੋ ਜਿਹੇ ਕੀਤੇ ਗਏ, ਵੱਡੀਆਂ ਵੱਡੀਆਂ ਜਿਹੜੀਆਂ ਇਹਨਾਂ ਨੂੰ ਸੁਪਨੇ ਦਿਖਾ ਕੇ ਜ਼ਮੀਨਾਂ ਦੇਣ ਦੀ ਗੱਲ ਕੀਤੀ ਗਈ, ਕਮਰਸ਼ੀਅਲ ਪਲਾਟ ਦੇਣ ਦੀ ਗੱਲ ਕੀਤੀ ਗਈ, ਇਹਨਾਂ ਰੁਜ਼ਗਾਰ ਦੀ ਗੱਲ ਕੀਤੀ ਗਈ, ਪਰ ਮਿਲਿਆ ਕੁਛ ਵੀ ਨਹੀਂ। ਆਖਿਰਕਾਰ ਆਪਣਾ ਸਭ ਕੁਝ ਉਬਾ ਕੇ ਅੱਜ ਇਹ ਸੜਕ ਦੇ ਕਿਨਾਰੇ ਆਪਣਾ ਰੋਜੀ ਰੋਟੀ ਦਾ ਇੰਤਜ਼ਾਮ ਕਰਦੇ ਨਜ਼ਰ ਆ ਰਹੇ ਨੇ। 56 ਸਾਲਾਂ ਉਮਰ ਹੋ ਚੁੱਕੀ ਹੈ ਤੇ ਜਿਹੜੇ ਟਾਈਮ ਬੈਠ ਕੇ ਖਾਣਾ ਸੀ, ਅੱਜ ਕੁਝ ਵੀ ਨਾ ਹੋਣ ਕਰਕੇ ਸੜਕ ਤੇ ਰੁਲਣ ਨੂੰ ਮਜਬੂਰ ਹੋਏ ਹੋਏ ਨੇ। ਸੋ ਇਹ ਆ ਅਸਲ ਸੱਚ Land Pooling ਦਾ, ਇਹ ਅਸਲ ਸੱਚ ਉਹਨਾਂ ਜ਼ਮੀਨਾਂ ਦਾ ਜਿਹੜੇ ਜ਼ਮੀਨ ਆਪਣੀ ਵੇਚ ਕੇ ਵੱਡੇ ਵੱਡੇ ਸੁਪਨੇ ਦੇਖਦੇ ਨੇ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.